ਸਤਿ ਸ਼੍ਰੀ ਅਕਾਲ ਜੀ, Global Punjabtv ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਅਮਰੀਕਾ ਤੋਂ ਪੰਜਾਬ ਭਾਰਤ ਦੇ ਲੋਕਾਂ ਨੂੰ ਡਿਪੋਰਟ ਕਰਨ ਦਾ ਮੁੱਦਾ ਵੱਡਾ ਹੋ ਰਿਹਾ ਹੈ, ਭਾਵੇਂ ਉਹ ਡਿਪੋਰਟ ਕੀਤੇ ਹੋਏ ਹਰਿਆਣਾ ਦੇ ਹੋਣ, ਪੰਜਾਬ ਦੇ ਹੋਣ ਜਾਂ ਫਿਰ ਗੁਜਰਾਤ ਦੇ ਹੋਣ। ਇਸ ਨੂੰ ਲੈ ਕੇ ਮੁੱਦਾ ਵੱਡਾ ਇਸ ਕਰਕੇ ਹੋ ਗਿਆ ਹੈ ਕਿ ਆਖਿਰਕਾਰ ਜਹਾਜ਼ ਪੰਜਾਬ ਦੇ ਵਿੱਚ ਕਿਉਂ ਉਤਾਰਿਆ ਜਾ ਰਿਹਾ ਹੈ। ਪਹਿਲਾ ਜਹਾਜ਼ ਜਦੋਂ ਆਇਆ ਤਾਂ ਉਦੋਂ ਵੀ ਅੰਮ੍ਰਿਤਸਰ ਦੇ ਵਿੱਚ ਲੈਂਡਿੰਗ ਕਰਵਾਈ ਗਈ। ਉਸ ਸਮੇਂ ਮੁੱਖ ਮੰਤਰੀ ਮਾਨ ਕੁਝ ਨਹੀਂ ਬੋਲੇ ਕਿਉਂਕਿ ਉਹ ਦਿੱਲੀ ਚੋਣਾਂ ਦੇ ਵਿੱਚ ਵਿਅਸਤ ਸਨ, ਬਿਜ਼ੀ ਚੱਲ ਰਹੇ ਸਨ। ਪਰ ਹੁਣ ਜਦੋਂ ਦੂਸਰਾ ਜਹਾਜ਼ ਉਤਾਰਨ ਦੀ ਵਾਰੀ ਆਈ, ਹਾਲਾਂਕਿ ਕਿਹਾ ਜਾ ਰਿਹਾ ਹੈ ਕਿ ਇੱਕ ਨਹੀਂ, ਇਸ ਵਾਰ ਦੋ ਜਹਾਜ਼ ਬੈਕ ਟੂ ਬੈਕ ਆ ਰਹੇ ਨੇ, ਇੱਕ 15 ਫਰਵਰੀ ਤੇ ਇੱਕ 16 ਫਰਵਰੀ ਨੂੰ ਉਤਾਰਿਆ ਜਾਵੇਗਾ, ਜਿਸ ਦੇ ਵਿੱਚ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜ਼ਿਆਦਾਤਰ ਭਾਰਤੀ ਨੇ ਜਿਹੜੇ, ਉਹਨਾਂ ਦੇ ਵਿੱਚ ਪੰਜਾਬੀ ਨੇ। ਸੋ ਜ਼ਿਆਦਾਤਰ ਪੰਜਾਬੀਆਂ ਦੀ ਗਿਣਤੀ ਹੋਣ ਕਰਕੇ ਉਤਾਰਿਆ ਜਾ ਰਿਹਾ। ਪਰ ਮੁੱਖ ਮੰਤਰੀ ਸਵਾਲ ਇਹ ਵੀ ਕਰ ਰਹੇ ਨੇ ਕਿ ਜੇ ਇਸ ਵਾਰ ਜ਼ਿਆਦਾ ਗਿਣਤੀ ਹੈ ਤਾਂ ਪਿਛਲੀ ਵਾਰ ਪੰਜਾਬ ਦੀ ਗਿਣਤੀ ਸਭ ਤੋਂ ਘੱਟ ਸੀ, ਤਾਂ ਉਸ ਸਮੇਂ ਕਿਉਂ ਜਹਾਜ਼ ਪੰਜਾਬ 'ਚ ਉਤਾਰਿਆ ਗਿਆ, ਜਿਸ ਨੂੰ ਲੈ ਕੇ ਸਿਆਸਤ ਕਾਫੀ ਜ਼ਿਆਦਾ ਭੜਕ ਗਈ ਹੈ। ਇਸ ਮਾਮਲੇ ਦੇ ਉੱਪਰ ਜਿੱਥੇ BJP ਤੇ aamadmiparty ਆਮੋ ਸਾਹਮਣੇ ਹੋ ਗਈ ਹੈ, ਤਾਂ ਉੱਥੇ ਹੀ congress ਹੈ ਜਿਹੜੀ, ਉਹ ਵੀ ਮੈਦਾਨ ਵਿੱਚ ਉਤਰ ਆਈ ਹੈ। congress ਜਿੱਥੇ ਜਹਾਜ਼ ਉਤਾਰਨ ਨੂੰ ਲੈ ਕੇ BJP ਤੇ ਤੰਜ ਕੱਸ ਰਹੀ ਹੈ, ਤਾਂ ਉੱਥੇ ਹੀ ਸੂਬੇ ਦੀ ਸਰਕਾਰ aamadmiparty ਤੇ ਇਸ ਗੱਲ ਲਈ ਤੰਜ ਕੱਸੇ ਜਾ ਰਹੇ ਨੇ ਕਿ ਆਖਿਰਕਾਰ ਅਜਿਹੀ ਸਥਿਤੀ ਕਿਉਂ ਬਣੀ ਪੰਜਾਬ ਦੀ ਕਿ ਲੋਕਾਂ ਨੂੰ ਪ੍ਰਵਾਸ ਕੱਟਣ ਦੇ ਲਈ ਜਾਣਾ ਪੈ ਰਿਹਾ ਤੇ ਉਸ ਦੇ ਲਈ ਗੈਰ ਕਾਨੂੰਨੀ ਤਰੀਕੇ ਦਾ ਸਹਾਰਾ ਲੈਣਾ ਪੈ ਰਿਹਾ ਹੈ। ਸੋ ਇਸ ਮਸਲੇ ਦੇ ਉੱਪਰ ਭਗਵੰਤ ਮਾਨ ਪ੍ਰੈਸ ਕਾਨਫਰੰਸ ਕਰਦੇ ਨੇ ਤੇ ਜਿਸ ਤੇ ਕਾਫੀ ਜ਼ਿਆਦਾ ਹੁਣ ਚਰਚਾ ਛਿੜ ਗਈ ਹੈ। ਹਾਲਾਂਕਿ ਮੁੱਖ ਮੰਤਰੀ ਭਗਵੰਤ ਮਾਨ ਹੁਣਾਂ ਦੀ ਪ੍ਰੈਸ ਕਾਨਫਰੰਸ ਕੱਲ ਹੋਈ, ਪਰ ਇਸ ਤੇ ਅਲੱਗ-ਅਲੱਗ ਰਿਐਕਸ਼ਨ ਨੇ ਜਿਹੜੇ ਉਹ ਅੱਜ ਆਉਣੇ ਸ਼ੁਰੂ ਹੋ ਗਏ, ਜਿਸ ਦੇ ਵਿੱਚ ਮਨਜਿੰਦਰ ਸਿੰਘ ਸਿਰਸਾ, ਗੁਰਜੀਤ ਔਜਲਾ ਉਹਨਾਂ ਸਮੇਤ BJP ਦੇ ਸਪੋਕਸਪਰਸਨ ਗੁਲਜ਼ਾਰ ਸਿੰਘ ਰਣੀਕੇ ਤੇ ਹੋਰ ਬਹੁਤ ਸਾਰੇ ਵੱਖ-ਵੱਖ ਲੀਡਰਾਂ ਨੇ ਇਸ ਤੇ ਆਪਣੀ ਪ੍ਰਤੀਕਿਰਿਆ ਸਾਂਝੀ ਕੀਤੀ ਹੈ। ਸੋ ਭਗਵੰਤ ਮਾਨ ਹੁਣਾਂ ਦੇ ਬਿਆਨ ਤੋਂ ਲੈ ਕੇ ਅਲੱਗ-ਅਲੱਗ ਬਿਆਨ ਕਿਸ ਤਰ੍ਹਾਂ ਦਿੱਤੇ ਗਏ ਨੇ ਤੇ ਇਸ ਤੇ ਸਿਆਸਤ ਕਿਸ ਤਰ੍ਹਾਂ ਛਿੜੀ ਹੋਈ ਹੈ, ਪਹਿਲਾਂ ਉਹ ਸੁਣ ਲੈਂਦੇ ਹਾਂ।
ਜਿਹੜੇ ਅਮਰੀਕਾ ਤੋਂ ਟਰੰਪ ਸਰਕਾਰ ਬਣੀ ਤੇ ਉਹਨਾਂ ਨੇ ਡਿਪੋਰਟ ਕਰਨੇ ਸ਼ੁਰੂ ਕਰਤੇ ਜਿਹੜੇ ਵੱਖ-ਵੱਖ ਮੁਲਕਾਂ ਦੇ ਜਿਹੜੇ ਉੱਥੇ ਗੈਰ ਕਾਨੂੰਨੀ ਤਰੀਕੇ ਨਾਲ ਗਏ ਸੀ, ਤਾਂ ਪਹਿਲਾ ਜਹਾਜ਼ ਉਹਨਾਂ ਨੇ ਅੰਮ੍ਰਿਤਸਰ ਲਾਇਆ। ਤੁਸੀਂ ਉਸ ਵੇਲੇ ਮੀਡੀਆ ਸਾਰੇ ਮੌਜੂਦ ਸੀ ਅੰਮ੍ਰਿਤਸਰ, ਜਿਹਦੇ ਵਿੱਚ 33 ਗੁਜਰਾਤ ਦੇ ਸੀ, 33 ਹਰਿਆਣੇ ਦੇ ਸੀ, 30 ਪੰਜਾਬ ਦੇ ਸੀ, 2 ਮਹਾਰਾਸ਼ਟਰ ਦੇ ਸੀ, ਇੱਕ ਮੇਰੇ ਖਿਆਲ ਚ ਉੱਤਰਾਖੰਡ ਦੇ ਸੀ ਤੇ ਚਲੋ, ਪਹਿਲਾ ਜਹਾਜ਼ ਉਹਨਾਂ ਲਾਹ ਲਿਆ, ਪਤਾ ਨਹੀਂ ਕੀ ਕ੍ਰਾਈਟੇਰੀਆ। ਹੁਣ ਦੂਜਾ ਜਹਾਜ਼ ਆ ਰਿਹਾ ਜੀ। ਦੂਜਾ ਜਹਾਜ਼ ਵੀ ਕਹਿੰਦੇ ਅੰਮ੍ਰਿਤਸਰ ਉਤਰੂਗਾ ਜੀ ਕੱਲ੍ਹ ਨੂੰ। ਕਿਉਂ ਜੀ? ਅੰਮ੍ਰਿਤਸਰ ਚੁਣਨ ਦਾ ਕ੍ਰਾਈਟੇਰੀਆ ਦੱਸੇ ਮੈਨੂੰ ਕੇਂਦਰ ਸਰਕਾਰ, ਮਿਨਿਸਟਰੀ ਆਫ ਐਕਸਟਰਨਲ ਅਫੇਅਰਸ, ਵਿਦੇਸ਼ ਮੰਤਰਾਲਾ। ਅੰਮ੍ਰਿਤਸਰ ਨੂੰ ਕਿਉਂ ਚੁਣਦੇ ਹੋ ਤੁਸੀਂ? ਬਦਨਾਮ ਕਰਨ ਵਾਸਤੇ ਚੁਣਦੇ ਹੋ? ਪੰਜਾਬੀਆਂ ਨੂੰ ਬਦਨਾਮ ਕਰਨ ਵਾਸਤੇ ਚੁਣਦੇ ਹੋ ਤੁਸੀਂ? ਹੱਦ ਹੈ ਬਈ ਤੁਸੀਂ, ਨੈਸ਼ਨਲ ਪ੍ਰੋਬਲਮ ਹੈ ਡਿਪੋਰਟੇਸ਼ਨ ਦੀ। ਪਹਿਲੀ ਗੱਲ ਤਾਂ ਇਹ, ਇਸ ਵਕਤ modi ਦਾ ਜਹਾਜ਼ ਵੀ ਹਵਾ 'ਚ ਹੈ, ਅਮਰੀਕਾ ਤੋਂ ਆ ਰਿਹਾ ਟਰੰਪ ਨੂੰ ਮਿਲ ਕੇ, ਤੇ ਮਗਰ ਹੀ ਉਹ ਆ ਰਿਹਾ। ਇਹ ਗਿਫਟ ਲੈ ਕੇ ਆ ਰਿਹਾ ਕਿ ਬੇੜੀਆਂ ਨਾਲ ਜਕੜੇ ਹੋਏ ਸਾਡੇ ਭਾਰਤੀ, ਆਹ ਗਿਫਟ ਦਿੱਤਾ ਨੇ ਟਰੰਪ ਨੇ, मेरा दोस्त, मेरा मैं, मेरा ये, मेरा, मैं तो उनको ट्रंप बुलाता हूं, अकेला ट्रंप कैसे हो, हाउडी modi, है ना, अब की बार ਟਰੰਪ ਸਰਕਾਰ, ਪਤਾ ਨਹੀਂ ਕੀ ਕੀ ਨਾਰੇ ਦੇ ਕੇ ਆਹ ਗਿਫਟ ਲੈ ਕੇ ਆ ਰਹੇ ਹੋ ਤੁਸੀਂ। ਕੋਈ ਗੱਲ ਕਰਕੇ ਆਏ ਹੋ ਉਹਦੇ ਨਾਲ? ਜਿਸ ਵੇਲੇ modi ਤੇ ਟਰੰਪ ਦੀ ਗੱਲ ਚੱਲ ਰਹੀ ਸੀ, ਉਸ ਵੇਲੇ ਉਹ ਬੇੜੀਆਂ ਨਾਲ ਜਕੜ ਰਹੇ ਹੋਣਗੇ ਜਹਾਜ਼ 'ਚ, ਤੇ ਉਹਨਾਂ ਦੇ ਫੌਜੀ ਜਹਾਜ਼ਾਂ 'ਚ ਸਾਨੂੰ ਭੇਜ ਰਹੇ ਨੇ ਉਹ, ਤੇ ਆਪਣਾ ਜਹਾਜ਼। ਚਲੋ ਮੈਂ ਕਹਿਣਾ ਕਿ ਚਲੋ ਉਹਨਾਂ ਦੀ ਆਪਦੀ ਪਾਲਿਸੀ ਹੈ, ਗੈਰ ਕਾਨੂੰਨੀ ਤਰੀਕੇ ਨਾਲ ਗਏ ਨੇ, ਸਾਡੇ ਨੇ, ਹੈਗੇ ਤਾਂ ਸਾਡੇ ਹੀ ਨੇ, ਅਸੀਂ ਇੱਥੇ ਉਹਨਾਂ ਨੂੰ ਇੱਜ਼ਤ ਨਾਲ ਤਾਂ ਰਿਸੀਵ ਕਰ ਲਈਏ, ਠੀਕ ਹੈ ਨਾ? ਕੋਲੰਬੀਆ ਵਰਗੇ ਛੋਟੇ ਜਿਹੇ ਮੁਲਕ ਨੇ ਕਿਹਾ, ਅਸੀਂ ਤੁਹਾਡਾ ਜਹਾਜ਼ ਨਹੀਂ ਲੈਣਾ, ਅਸੀਂ ਆਪਦਾ ਜਹਾਜ਼ ਭੇਜ ਦਿੰਦੇ ਹਾਂ, ਉਹ 'ਚ ਅਸੀਂ ਆਪਣੇ ਬੰਦੇ ਲੈ ਕੇ ਆਏ। ਇੱਥੇ ਤੁਸੀਂ ਅਮਰੀਕਾ ਦਾ ਸੈਨਿਕ ਜਹਾਜ਼ ਇੱਥੇ ਉਤਾਰੀ ਜਾਂਦੇ ਹੋ ਅੰਮ੍ਰਿਤਸਰ, ਨਾਲ ਸਾਡੇ ਦੁਸ਼ਮਣ ਮੁਲਕ ਪਾਕਿਸਤਾਨ ਲੱਗਦਾ ਹੈ, ਇੱਥੋਂ 40 ਕਿਲੋਮੀਟਰ ਲਾਹੌਰ ਹੈ, ਤੇ ਨਕਸ਼ਾ ਨਹੀਂ ਲੈ ਕੇ ਜਾਂਦੇ ਹੋਣੇ ਉਹ? ਉਹਨਾਂ ਦੀ ਫੌਜ ਉਤਰ ਰਹੀ ਹੈ ਇੱਥੇ। ਕਿਹੜੀ ਵਿਦੇਸ਼ ਨੀਤੀ ਹੈ ਤੁਹਾਡੀ? ਅੱਛਾ, ਸ਼ੇਖ ਹਸੀਨਾ ਜਦੋਂ ਬੰਗਲਾਦੇਸ਼ ਚੋਂ ਭੱਜਦੀ ਹੈ ਤਾਂ ਉਹ ਵੀ ਫੌਜੀ ਜਹਾਜ਼ ਤੇ ਆ ਰਹੀ ਹੈ, ਬੰਗਲਾਦੇਸ਼ ਦੇ ਫੌਜੀ ਜਹਾਜ਼ ਤੇ। ਹਾਲਾਂਕਿ ਸਾਡੀ ਸਿਟੀਜ਼ਨ ਨਹੀਂ ਹੈਗੀ ਉਹ, ਪੋਲੀਟੀਕਲ ਅਸਾਈਲਮ ਵਾਸਤੇ ਉਹਨੂੰ ਹਿੰਡਨ ਉਤਾਰਿਆ ਜਾਂਦਾ, ਹਿੰਡਨ ਗਾਜ਼ੀਆਬਾਦ। ਤੇ ਇਹਨਾਂ ਨੂੰ ਹਿੰਡਨ ਕਿਉਂ ਨਹੀਂ ਉਤਾਰ ਸਕਦੇ? ਹਿੰਡਨ ਉਤਾਰੋ, ਨੈਸ਼ਨਲ ਕੈਪੀਟਲ ਚ ਉਤਾਰੋ, ਅਸੀਂ ਲੈ ਆਵਾਂਗੇ ਆਪਣੇ ਬੰਦਿਆਂ ਨੂੰ, ਜਿੰਨੇ ਜਿੰਨੇ ਸਾਡੇ ਨੇ ਅਸੀਂ ਲੈ ਆਵਾਂਗੇ। ਜਾਣ ਬੁੱਝ ਕੇ, ਤਾਂ ਕਿ ਮੀਡੀਆ ਕੱਲੇ punjab, punjab में उतरा एक और गैर कानूनी प्रवासियों का जहाज, punjab में फिर उतरा एक और जहाज, लगे punjabi हैं बस जो गैर कानूनी तौर पे जाते हैं। अगर गिनती के हिसाब से करने हैं भाई साहब, अब कह रहे हैं 119 में से 67 हमारे हैं punjab के, तो इसलिए अमृतसर। तो फिर पहले वाला अहमदाबाद क्यों नहीं उतरा? तो पहले 33 उनके थे, हरियाणा के थे 33, अंबाला क्यों नहीं उतरा? रफाल को तो अंबाला उतारते हो, फ्रांस से जब रफाल आता है उसको तो अंबाला में उतारते हो। भाई साहब, हमको बच्चे समझते हो क्या? हमें पता नहीं कि बदनाम करने की कोशिश कर रहे हो। पंजाबियों को, punjab को बदनाम करने की साजिश bjp की है और हमेशा रहती है। कहीं भी मौका मिले वो छोड़ते नहीं है। जब हम इसी एयरपोर्ट का और मोहाली के एयरपोर्ट का इसी में विदेश मंत्रालय को लेटर देते हैं, सर यहां से इधर अमेरिका की तरफ, कनाडा की तरफ फ्लाइटें शुरू कर दीजिए, कहते हैं नहीं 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 नहीं, ये एयरपोर्ट सूटेबल नहीं। अच्छा, ऐसे जहाज आने के लिए ये सूटेबल है अमेरिका से, अभी तो अमेरिका से आ रहा है। तब तो हमारे बंदे दिल्ली जाएं, दिल्ली से फिर उड़ें और मतलब उनको टैक्स दें, ये वो दिल्ली जाने का खर्चा है ना, तब कोई प्रॉब्लम। आने के लिए हमें अमृतसर उतार दो। और सारे पूरे कई देशों की प्रॉब्लम है, वो उन्होंने डिपोर्ट कर दी, लेकिन हम तो कम से कम इज्जत से रिसीव करें। पिछली बार बेड़ियां लगी हुई थी, अब क्या करेंगे? मैं सख्त विरोध करूंगा इसका, इसलिए मैं एक दिन पहले ही आ गया। मैं एमईए को बेनती कर रहा हूं, हमने बात भी कर ली है, एमएचए को कह रहा हूं कि अभी तो वो जहाज का 2-3 बार तेल डलवाता है, क्योंकि वो एक बार में नहीं आ सकता, मिलिट्री का जहाज है, पता नहीं कहां होगा, मुझे नहीं पता कहां, लेकिन उसका रूट बदल के अपना दिल्ली बुला लीजिए, उसको हिंडन उतार लीजिए, अहमदाबाद उतार लीजिए, जहां मर्जी उतार लीजिए, ठीक है। हम अपने बंदों को ले आएंगे, इज्जत से लेके आएंगे। हम हरियाणा की तरह कैदियों वाली वैन नहीं भेजेंगे। पिछली बार कैदियों वाली वैन भेजी थी उन्होंने।
Bhagwantmann जी, punjab के नौजवान जो 5-5, 4-4, 2-2 एकड़ बेच के बेचारे अपने गरीब माँ बाप की जायदाद अमेरिका गए, ट्रैवल एजेंटों ने उनको लूटा, उनको इलीगल रस्तों से अमेरिका में घुसाया और bhagwantmann जी की सरकार आंखें मूंद कर बैठी रही, ट्रैवल एजेंटों से पैसे लेते रहे ये लोग, पुलिस प्रशासन ट्रैवल एजेंटों से पैसा लेता है। वरना बताइए कोई ट्रैवल एजेंट punjab में कैसे पनप सकता है?
आज उन गरीब माँ बाप का क्या हाल हो रहा है जिनकी 2-3 एकड़ जमीन थी, वो भी बिक गई और बच्चा वापस आ गया। और आज ये कह रहे हैं कि punjab को बदनाम किया जा रहा है। Punjab को तो आपने बदनाम किया है, पूरी दुनिया में बदनाम किया है। हजारों नौजवान बेरोजगार कर दिए तुमने, गरीब माँ बाप की जमीन बिकवा दी तुमने और उनको इस तरह से सड़कों पे लाके रख दिया। आज माँ बाप सुसाइड करने की नौबत आ गई है और आप अभी भी नौटंकी और ड्रामेबाजी कर रहे हो। जाइए अमेरिकन एम्बेसी के बाहर जाके धरना दीजिए। aamadmiparty को सोचना चाहिए किस तरह से उन्होंने पंजाबियों को बर्बाद करने का काम किया। और ये कहता था अमेरिका से छोड़ के इंडिया आएंगे, यहाँ तो बेचारे जमीनें बेच बेच के जा रहे हैं और अभी भी ये नौटंकी कर रहे हैं।
ਆਪਣੀ ਬਦਕਿਸਮਤੀ ਆ punjab ਦੀ, ਪੰਜਾਬੀਆਂ ਦੀ, ਕਿ ਆਪਾਂ punjab ਦੇ ਲੋਕ ਜਿਹੜੇ punjabi ਆ ਉਹ ਸਮਝ ਨਹੀਂ ਰਹੇ, ਉਹ ਫਿਰ ਵੀ ਇਹੋ ਜਿਹੀਆਂ ਚੀਜ਼ਾਂ 'ਚ ਜਾ ਵੜਦੇ ਆ। Punjab ਨੂੰ ਹਮੇਸ਼ਾ ਹੀ ਸੈਂਟਰ ਦੀਆਂ ਸਰਕਾਰਾਂ ਜਿਹੜੀਆਂ ਬਦਨਾਮ ਕਰਦੇ ਲੱਗੀਆਂ, ਅੱਜ ਨਹੀਂ ਕੱਲ੍ਹ ਦੀਆਂ। ਬਾਦਲ ਸਾਹਿਬ ਨੇ ਸਾਰੀ ਜ਼ਿੰਦਗੀ ਉਹਨਾਂ ਨਾਲ ਇਸੇ ਗੱਲ ਦੀ ਲੜਾਈ ਲੜੀ ਵੀ ਤੁਸੀਂ punjab ਨੂੰ ਬਣਦਾ ਸਤਿਕਾਰ ਦਿਓ, ਪੰਜਾਬੀਅਤ ਨੂੰ ਦਿਓ, punjab ਦੇ ਲੋਕਾਂ ਨੇ ਕੁਰਬਾਨੀਆਂ ਕੀਤੀਆਂ, ਇਸ ਤਰ੍ਹਾਂ ਨਾ ਕਰੋ। ਤੁਸੀਂ punjab ਨੂੰ ਹਰ ਉਹਨਾਂ ਦਾ ਜਦੋਂ ਵੀ ਢੰਗ ਤਰੀਕਾ ਕਿਤੇ ਉਹਨਾਂ ਨੂੰ ਲੱਭਦਾ, ਉਹ punjab ਨੂੰ ਬਦਨਾਮ ਕਰਨ ਵਾਸਤੇ। ਇਹ ਜਿਹੜੀ ਸਟੇਟ ਹੈ punjab ਦੀ, ਇਹ ਬਾਰਡਰ ਸਟੇਟ ਹੈ, ਜਿਸ ਤਰ੍ਹਾਂ ਤੁਸੀਂ ਕਿਹਾ, ਖਾਸ ਕਰਕੇ ਅੰਮ੍ਰਿਤਸਰ ਜ਼ਿਲ੍ਹਾ ਜਿਹੜਾ ਉਹ ਬਿਲਕੁਲ ਬਾਰਡਰ ਦੇ ਉੱਤੇ ਆ, ਪੱਟੀ ਉਹਨਾਂ ਦੀ ਨਾਲ ਲੱਗ ਰਹੀ ਹੈ। ਇੱਥੇ ਜਹਾਜ਼ ਲਿਆਉਣਾ, ਇੱਥੇ ਉਤਾਰਨੇ, ਮੈਂ ਸਮਝਦਾ ਕਿ punjab ਨੂੰ ਨੀਵਾਂ ਵਿਖਾਉਣ ਵਾਸਤੇ, ਪੰਜਾਬੀਆਂ ਨੂੰ ਨੀਵਾਂ ਵਿਖਾਉਣ ਵਾਸਤੇ ਕਿ punjab ਦੇ ਲੋਕ ਹੀ ਬਾਹਰ ਜਾ ਰਹੇ ਆ, ਬਾਕੀ ਸੂਬਿਆਂ ਦੇ ਜਾ ਨਹੀਂ ਰਹੇ। ਉੱਥੇ ਵੀ ਹੋਰ ਵੀ ਕਿਤੇ ਉਤਰ ਸਕਦਾ। ਮੈਂ ਜਿਸ ਤਰ੍ਹਾਂ ਪਹਿਲਾਂ ਵੀ ਕਿਹਾ ਕਿ ਆਪਾਂ ਪਹਿਲਾਂ ਅਸੀਂ ਇੱਕ ਬੜੇ ਲੰਮੇ ਸਮੇਂ ਤੋਂ ਸ਼੍ਰੋਮਣੀ akalidal ਫਲੈਟਾਂ ਦੀ ਵੀ ਔਰ punjab ਦੇ ਲੋਕ ਵੀ ਮੰਗ ਕਰ ਰਹੇ ਆ ਵੀ ਇੱਥੇ ਫਲੈਟਾਂ ਜਿਹੜੀਆਂ ਹੋਰ ਵੀ ਜਿਹੜੀਆਂ ਦਿਓ, ਤਾਂ ਜੋ ਇੱਥੇ ਜਿਹੜੇ ਨੌਜਵਾਨ ਦਿੱਲੀ ਜਾ ਕੇ ਚੜ੍ਹਦੇ ਜਾਂ ਉਤਰਦੇ ਉਹ ਇੱਥੇ ਹੋ ਜਾਣ, ਪਰ ਉਹ ਤਾਂ ਦਿੰਦੇ ਨਹੀਂ। ਤੇ ਜੇ ਅੱਜ ਇਹੋ ਜਿਹਾ ਮੌਕਾ ਬਣਿਆ ਤਾਂ ਉਹਨਾਂ ਇਹਦਾ ਫਾਇਦਾ ਚੱਕਿਆ ਬਦਨਾਮ ਕਰਨ ਵਾਸਤੇ ਕਿ ਉਹ ਉਤਾਰੇ ਇੱਥੇ ਲਿਆ ਕੇ ਬਾਰਡਰ 'ਤੇ, ਮੇਰਾ ਖਿਆਲ ਜਾਂ ਜਾਲੀ ਕੇ ਨਾਲ ਹੀ ਆ ਬਾਰਡਰ ਪੈਣ ਡਿਆ, ਵਾਹਗਾ ਬਾਰਡਰ ਦੇ ਨਾਲ ਨਾਲ ਪੱਟੀ, ਇੱਥੇ ਨਹੀਂ ਚਾਹੀਦਾ ਇਹ ਕੰਮ ਕਰਨਾ, ਉਹਨਾਂ ਨੇ ਕੀਤਾ, ਇਹਦੀ ਅਸੀਂ ਨਿੰਦਿਆ ਵੀ ਕਰਦੇ ਤੇ ਉਹਨਾਂ ਕੋਲ ਮੰਗ ਵੀ ਕਰਦੇ ਹਾਂ ਵੀ ਉਹਨਾਂ ਨਾਲ ਹਮਦਰਦੀ ਨਾਲ ਉਹਨਾਂ ਦੇ ਜੇ ਤੁਸੀਂ ਹੁਣ ਭੇਜੇ ਹੀ ਇੱਥੇ ਲੈ ਜਾਂਦੇ, ਉਹਨਾਂ ਨੂੰ ਕੋਈ ਸਬਸਿਡੀਆਂ ਦੇ ਉਹਨਾਂ ਦਾ ਰੁਜ਼ਗਾਰ ਦਾ ਪ੍ਰਬੰਧ ਵੀ ਕਰੇ, punjab ਸਰਕਾਰ ਵੀ ਕਰਨ। ਉਹਨਾਂ ਦੇ ਬਿਆਨ ਦਿੱਤਿਆਂ ਨਹੀਂ ਗੱਲ ਬਣਨੀ, punjab ਸਰਕਾਰ ਵੀ ਉਹਨਾਂ ਨਾਲ ਹਮਦਰਦੀ ਤੌਰ 'ਤੇ ਕੋਈ ਨਾ ਕੋਈ ਉਹਨਾਂ ਦਾ ਹੱਲ ਕਰਨ ਵਾਸਤੇ ਰੁਜ਼ਗਾਰ ਦੇ ਸਾਧਨ ਜਾਂ ਕੋਈ ਇਹੋ ਜਿਹੀ ਗੱਲ ਉਹਨਾਂ ਦੀ ਬਾਂਹ ਵੀ ਫੜਨ, ਸੈਂਟਰ ਸਰਕਾਰ ਵੀ ਫੜੇ ਤੇ punjab ਦੀ ਸਰਕਾਰ ਵੀ ਫੜੇ, ਤੇ ਪੰਜਾਬੀਆਂ ਨੂੰ ਸਾਰਿਆਂ ਨੂੰ ਉਹਨਾਂ ਨਾਲ ਹਮਦਰਦੀ ਵੀ ਰਹਿਣੀ, ਕਿਉਂਕਿ ਕੁਦਰਤੀ ਗੱਲ ਹੈ ਕਿ ਸਾਡੇ ਉਹ ਭਰਾ ਨੇ, ਵੀਰ ਨੇ, ਸਾਡੇ ਪੁੱਤਰ ਨੇ ਕਈ ਜਿਹੜੇ ਇੱਥੋਂ ਗਏ ਨੇ, ਬੜੀਆਂ ਆਸਾਂ ਸੀ ਉਹਨਾਂ ਨੂੰ, ਪਰ ਪਾਣੀ ਫਿਰਿਆ, ਉਹ ਵਿਆਜ ਵੀ ਨਹੀਂ ਅੱਜ ਉਹ ਪਰਿਵਾਰ ਦੇ ਸਕਦੇ ਜਿੰਨਾ ਜਿੰਨਾ ਵਿਆਜ ਚੜ੍ਹ ਗਿਆ।
ਸਰ, ਇਹਦੇ 'ਚ ਅਹਿਮਦਾਬਾਦ, ਗੁਜਰਾਤ, ਗੋਆ, ਜੰਮੂ ਕਸ਼ਮੀਰ ਕਾਫੀ ਨੇ। ਤੁਸੀਂ ਚਾਹੁੰਦੇ ਹੋ ਕਿ ਜਿਸ ਤਰ੍ਹਾਂ ਸੀਐਮ ਨੇ ਕਿਹਾ ਹੈ ਕਿ ਇਹ ਜਹਾਜ਼ ਹੋਰ ਸਟੇਟਾਂ 'ਚ ਉਤਾਰਿਆ ਜਾਏ, ਨਾ ਕਿ ਇੱਥੇ punjab 'ਚ ਉਤਾਰਿਆ ਜਾਏ, ਉਹਦਾ ਵਿਰੋਧ ਕਰਦੇ, ਤੁਸੀਂ ਵਿਰੋਧ ਕਰਦੇ ਹੋ? ਤੁਸੀਂ ਚਾਹੁੰਦੇ ਕਿ ਇਹ ਜਹਾਜ਼ ਹੋਰ ਕਿਤੇ ਉਤਰੇ?
ਨਹੀਂ, ਇਹੀ ਕਹਿੰਦੇ ਵੀ ਹੋਰ ਗੁਜਰਾਤ 'ਚ ਉਤਰ ਸਕਦਾ ਸੀ ਬੜੇ ਆਰਾਮ ਨਾਲ, ਹਰਿਆਣੇ 'ਚ ਉੱਥੇ ਪਰੇ ਆਪਣੇ ਜਿੱਥੇ ਜਿੱਥੇ ਇੰਟਰਨੈਸ਼ਨਲ ਏਅਰਪੋਰਟ ਆ ਉੱਥੇ ਉਤਰ ਸਕਦੇ ਸੀ, ਸਾਰੇ ਸੂਬਿਆਂ 'ਚ ਹੈਗੇ ਤੇ ਸਾਰੇ ਸੂਬਿਆਂ ਦੇ ਬੱਚੇ ਗਏ ਨੇ, ਕੋਈ ਇਹ ਨਹੀਂ ਵੀ ਦੇਸ਼ 'ਚ ਇਕੱਲੇ punjab ਦੇ ਗਏ ਆ। ਨਾਲੇ ਤੁਹਾਨੂੰ ਦੱਸਿਆ ਵੀ ਇੱਥੇ ਬਾਰਡਰ ਦੀ ਬੈਲਟ ਆ, ਬਾਰਡਰ ਸਟੇਟ ਆ, ਇੱਥੇ ਦੇ ਇਹ ਕੰਮ ਕਰਨਾ ਨਹੀਂ ਚਾਹੀਦਾ ਵੀ ਜਿਹੜੇ ਉਹਨਾਂ ਲਿਆ ਕੇ ਉਤਾਰੇ। ਮੈਂ ਸਮਝਦਾ ਇਹ ਬੜੀ ਸੋਚੀ ਸਮਝੀ ਸਾਜ਼ਿਸ਼ ਦੇ ਅਧੀਨ ਜਿਹੜੇ ਆ, ਇਸ ਲਈ ਦੋਨਾਂ ਸਰਕਾਰਾਂ ਨੂੰ ਮੇਰੀ ਇਹ ਅਪੀਲ ਵੀ ਆ ਵੀ ਉਹਨਾਂ ਦੋਵਾਂ ਦਾ ਰੁਜ਼ਗਾਰ ਦਾ ਪ੍ਰਬੰਧ ਵੀ ਕਰੇ, ਉਹਨਾਂ ਪਰਿਵਾਰਾਂ ਨਾਲ ਹਮਦਰਦੀ ਵੀ ਕਰੇ ਜਿਨ੍ਹਾਂ ਨੇ ਪਰਿਵਾਰਾਂ ਨੇ ਆਪਣੇ ਵਿਚਾਰਿਆਂ ਨੇ ਕੁਝ ਘਰ ਗਹਿਣੇ ਪਾਏ ਨੇ, ਕੋਈ ਪੈਲੀਆਂ ਗਹਿਣੇ ਪਾਈਆਂ, ਜ਼ਮੀਨਾਂ ਕਰਜ਼ਾ ਲੈ ਕੇ ਜਿਹੜੇ ਗਏ, ਉਹ ਵਿਆਜ ਹੀ ਬੜਾ ਉਹਨਾਂ ਦਾ ਜਿਹੜਾ ਉਹ ਚੜ੍ਹਨਾ।
ਤੁਸੀਂ ਵਿਦੇਸ਼ ਮੰਤਰਾਲੇ ਨੂੰ ਅਪੀਲ ਕਰੋ ਕਿ ਜਿਹੜੇ ਨੈਕਸਟ ਅੱਗੇ ਜਿਹੜੇ ਜਹਾਜ਼ ਆਣੇ, ਉਹ ਹੋਰ ਸਟੇਟਾਂ 'ਚ ਲਾਏ ਜਾਣ, ਨਾ ਕਿ ਪੰਜਾਬ 'ਚ।
ਮੈਂ ਵਿਦੇਸ਼ ਮੰਤਰਾਲੇ ਨੂੰ ਤਾਂ ਕਰਦਾ ਹੀ ਕਰਦਾ, ਨਾਲ ਮੈਂ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਵੀ ਕਰਦਾ, ਕਿਉਂਕਿ ਉਹ ਸਾਰਿਆਂ ਦੇ ਹੈੱਡ ਨੇ, ਕਿ ਉਹ ਅੱਜ ਉੱਥੇ ਹੀ ਨੇ, ਹਾਲੀ ਅਮਰੀਕਾ 'ਚ ਨੇ, ਸ਼ਾਇਦ ਇੱਕ ਦੋ ਦਿਨਾਂ 'ਚ ਉਹਨਾਂ ਆਉਣਾ। ਉੱਥੇ ਅੱਜ ਮੀਟਿੰਗ ਕਰ ਲੈਣਾ, ਕੋਈ ਲੈ ਲੈਣਾ ਵੀ ਇਹੀ ਜੇ ਬਹੁਤੀ ਗੱਲ ਹੈ, ਉਹਨਾਂ ਦੀ ਮਜਬੂਰੀ ਆ, ਉਹਨਾਂ ਭੇਜਣੇ ਭੇਜਣੇ ਆ ਤੇ ਆਪਣਾ ਜਹਾਜ਼ ਇੱਥੋਂ ਤਿਆਰ ਕਰਕੇ ਜਾ ਸਕਦਾ। ਇੱਕ ਦੋ ਕੰਟਰੀਆਂ ਨੇ ਤਾਂ ਨਾ ਵੀ ਕੀਤੀ ਵੀ ਅਸੀਂ ਆਪਣੇ ਜਹਾਜ਼ ਭੇਜਾਂਗੇ, ਆਪਣੇ ਲਿਆਵਾਂਗੇ, ਤੇ ਉਹਨਾਂ ਇਹ ਵੀ ਕਿਹਾ ਵੀ ਸਾਡੇ ਦੇਸ਼ 'ਚ ਤੁਹਾਡਾ ਜਹਾਜ਼ ਨਹੀਂ ਉਤਰਨਾ ਚਾਹੀਦਾ। ਇਹ ਇਹਨਾਂ ਨੂੰ ਸਟੈਂਡ ਲੈਣਾ ਚਾਹੀਦਾ ਭਾਰਤ ਨੂੰ। ਭਾਰਤ ਦੇਸ਼ ਮਤਲਬ ਰਿਸ਼ੀਆਂ ਮੁਨੀਆਂ ਦਾ ਦੇਸ਼ ਆ, ਗੁਰੂ ਪੀਰਾਂ ਦਾ ਦੇਸ਼ ਹੈ, ਅਣਖ ਦਾ ਦੇਸ਼ ਆ। ਇਹਨੇ ਬਹੁਤ ਵਧੀਆ ਢੰਗ ਦੇ ਨਾਲ ਜਿਹੜੇ ਕੀਤੇ ਨੇ। ਇਸ ਕਰਕੇ ਹੋਰ ਜੇ ਕਾਰੋਬਾਰ ਲਈ ਉੱਥੇ ਸਮਝੌਤੇ ਹੋ ਸਕਦੇ ਆ ਜਾਂ ਹੋਰ ਗੱਲਾਂ ਵੀ ਹੋ ਸਕਦੇ ਆ, ਜੇ ਇਹ ਵੀ ਇੱਕ ਇਹਦਾ ਵੀ ਕੋਈ ਰਾਹ ਲੱਭ ਲੈਣ, ਵਿਚਾਰ ਕਰਨ। ਮੈਂ ਮੰਨਦਾ ਵੀ ਇਹ ਕਾਨੂੰਨੀ ਅੜਚਨਾਂ ਵੀ ਨੇ ਤੇ ਉਹਨੂੰ ਵੀ ਦੂਰ ਕੀਤੀਆਂ ਜਾ ਸਕਦੀਆਂ ਜਦੋਂ ਬੈਠ ਕੇ ਕਰਨ। ਪ੍ਰਧਾਨ ਮੰਤਰੀ ਵੀ ਉੱਥੇ ਗੱਲ ਕਰਨ ਤੇ ਵਿਦੇਸ਼ ਮੰਤਰੀ ਸਾਹਿਬ ਵੀ ਉੱਥੇ ਜਾ ਕੇ ਉਹਨਾਂ ਨਾਲ ਜਾਂ ਭਾਵੇਂ ਇੱਥੋਂ ਕਰਨ, ਜਿਸ ਤਰ੍ਹਾਂ ਵੀ ਤਾਲਮੇਲ ਹੋ ਸਕਦਾ ਜ਼ਰੂਰ ਕਰਨ, ਕਿਉਂਕਿ ਪੰਜਾਬ ਦੇ ਤੇ ਮਤਲਬ ਇੱਥੇ ਹਮਦਰਦੀ ਇਹ ਕਰ ਸਕਦੇ ਆ, ਪੰਜਾਬ ਵਾਲੇ ਤੋਂ ਉਹਨਾਂ ਦੀ ਬਾਂਹ ਫੜ ਸਕਦੇ ਪੰਜਾਬ ਸਰਕਾਰ। ਸਿੱਧੀ ਗੱਲ, ਉਹ ਦੂਜੀ ਕੰਟਰੀ ਨਾਲ ਸਟੇਟ ਦਾ ਅਧਿਕਾਰ ਨਹੀਂ ਗਾ ਉਹ ਉਹਨਾਂ ਨਾਲ ਕਰਨ, ਉਹ ਕੇਂਦਰ ਸਰਕਾਰ ਦਾ ਹੀ ਹੈ, ਕੇਂਦਰ ਨੂੰ ਜ਼ਰੂਰ ਉਸ ਪਾਸੇ ਵਿਦੇਸ਼ ਮੰਤਰੀ ਨੂੰ ਕਰਨ।
ਅਗਲੇ ਜਿਹੜੇ ਜਹਾਜ਼ ਦੂਸਰੀ ਸਟੇਟ 'ਚ ਉਤਾਰੇ ਜਾਣ, ਕਿਉਂਕਿ ਕਾਫੀ ਜਹਾਜ਼ ਆਣੇ ਨੇ, 18,000 ਬੱਚੇ ਨੇ।
ਇਹ ਵੀ ਮੇਰੀ ਅਪੀਲ ਹੈ, ਬੇਨਤੀ ਹੈ ਵੀ ਉਹ ਜਿਹੜੀਆਂ ਦੂਜੀਆਂ ਸਟੇਟਾਂ ਜਿੱਥੇ ਜਿੱਥੇ ਵੀ ਬੱਚੇ ਨੇ ਉਹਨਾਂ ਦੇ ਉੱਥੇ ਵੀ ਉਤਾਰਨ, ਇੱਥੇ ਪੰਜਾਬ 'ਚ ਕਿਉਂ ਇਕੱਲੇ, ਉਹ ਵੀ ਖਾਸ ਕਰਕੇ ਅੰਮ੍ਰਿਤਸਰ ਨੂੰ ਚੁਣਿਆ ਜਿੱਥੇ ਮਤਲਬ ਬਾਰਡਰ ਦੇ ਨਾਲ ਲੱਗਦੀ ਹੱਦ ਆ, ਨਾਲ ਹੀ ਇੱਥੋਂ 10 ਕਿਲੋਮੀਟਰ ਦੀ ਸਾਰੀ ਪੱਟੀ ਹੈ। ਇਸ ਕਰਕੇ ਮੈਂ ਇਹ ਵੀ ਮੰਗ ਕਰਦਾ ਕਿ ਉਹਨਾਂ ਨੂੰ ਦੂਜੀਆਂ ਸਟੇਟਾਂ ਦੇ ਵਿੱਚ ਵੀ ਜਿੱਥੇ ਉਹਨਾਂ ਦੇ ਹੋਰ ਵੀ ਬੱਚੇ ਨੇ, ਗੁਜਰਾਤ 'ਚ ਜਿਸ ਤਰ੍ਹਾਂ ਹੈਗੇ ਨੇ, ਹਰਿਆਣੇ ਦੇ ਕਾਫੀ ਨੇ, ਹੋਰ ਕਈ ਸੂਬਿਆਂ ਦੇ ਨੇ, ਉੱਥੇ ਵੀ ਕਰਨ। ਇਸ ਲਈ ਮੇਰੀ ਪੁਰਜ਼ੋਰ ਦੋਨਾਂ ਸਰਕਾਰਾਂ ਨੂੰ ਬੇਨਤੀ ਵੀ ਮੈਂ ਬਿਆਨ ਦਿੱਤਿਆਂ ਨਹੀਂ ਗੱਲ ਬਣਨੀ, ਇਹਨੂੰ ਅਮਲੀ ਜਾਮਾ ਪਹਿਨਾਉਣ ਤੇ ਉਹਨੂੰ ਹਮਦਰਦੀ ਦੇ ਨਾਲ, ਗਹਿਰਾਈ ਦੇ ਨਾਲ ਉਹਨਾਂ ਨੂੰ ਲੈਣ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੀ ਜਿਹੜੀ ਗੱਲ ਜਿਹੜੀ ਅੱਗੇ ਤੋਂ ਨਾ ਵਾਪਰੇ। ਜਿਹੜੇ ਬੱਚਿਆਂ ਦੇ ਮਾਂ ਪਿਓ ਇਹੋ ਜਿਹੇ ਵਿਚਾਰੇ ਦੁਖੀ ਬੈਠੇ ਨੇ, ਬੱਚੇ ਦੁਖੀ ਬੈਠੇ ਆ, ਜਿਹੜੇ ਜਿਨ੍ਹਾਂ ਨੇ ਉੱਥੇ ਜਾ ਕੇ ਵਾਪਰ ਰਹੀ, ਉਹ ਵਿਚਾਰੇ ਕਲਪਦੇ ਆ ਵੀ ਉਹਨਾਂ ਨੂੰ ਸਾਨੂੰ ਮਤਲਬ ਇਹੋ ਜਿਹੀ ਅਸੀਂ ਗਏ ਆਸਾਂ ਲੈ ਕੇ ਤੇ ਕੰਮ ਉਲਟਾ ਉਲਟ ਹੋਇਆ। ਇਸ ਲਈ ਉਹ ਦੂਜੀਆਂ ਸਟੇਟਾਂ 'ਚ ਉਤਰ ਸਕਦੇ, ਉੱਥੇ ਉਤਾਰਨੇ ਚਾਹੀਦੇ।
देखें, पहली बात तो ये है कि अमेरिका से जिस तरीके से हमारे नागरिक आ रहे हैं, सिटीजन आ रहे हैं, जो इंडियन आ रहे हैं, उनको लाने का तरीकाकार क्या होगा, पहले तो ये देखना होगा कि पहले इन्होंने हाथ में हथकड़ी और पाँव में जंजीरें डाल के लेके आए थे। उस समय हमने बहुत विरोध किया था। हमारा ये तर्क था कि ऐसे ये कोई मुजरिम नहीं है बहुत बड़े कि इनको आप इस तरीके से पकड़ के लाओ। ठीक है, आपका देश है, आपका कानून है, जहाज तक लाना आप ला सकते हो, कोई भागे ना, लेकिन उसके बाद जहाज से कहाँ भागने, वो तो यहाँ पहुँचेंगे। <clears throat> सो वो एक हमारा तर्क पहले भी था, वो तर्क आज भी है। दूसरा, जो भगवंत मान जी ने पीसी की है, वो तो मेरा ख्याल है सिर्फ महज एक news बनाने के लिए पीसी की गई, उसके अलावा कोई उसका मतलब बनता नहीं है। देखिए, जहाज ठीक बात है कि दिल्ली उतारना चाहिए, हम तो यही कहेंगे ताकि पूरे देश को पता लगना चाहिए। तो शायद दोनों ही भरम में है, भगवंत मान जी भी और modi जी भी, कि शायद एक कोने में उतार के जहाज चला जाएगा तो किसी को पता नहीं चलेगा। आज तो पूरा देश जानता है। तो punjab बदनाम कहीं नहीं है। punjab खुद प्रवास आज से नहीं, बहुत पुराना कर रहा है। जितने भी एनआरआई हैं हमारे, एनआरआई से हमारी इकॉनमी भी देश की चलती है और वहाँ के कानून के मुताबिक ये अच्छी ज़िंदगी भी व्यतीत करते हैं। कहीं छोटे मोटे वारदातों के अलावा बहुत अच्छे उद्योगपति भी एनआरआई बने हुए हैं। तो बदनामी इस बात की नहीं है, बदनामी इस बात की है कि सरकारें क्या कर रही है। इतना बड़ा प्रवास हो रहा है, रुकता क्यों नहीं है? मान साहब कहते थे कि यहाँ विदेशी आकर जॉब करेंगे। बात तो इस बात की चिंता करनी चाहिए। इससे जो शिक्षा लेनी है वो ये लेनी है कि दोनों सरकारें, चाहे सेंट्रल गवर्नमेंट है चाहे स्टेट गवर्नमेंट है, कि इनके समय में इन्होंने रोजगार के लिए क्या किया, क्या मौके प्रदान किए हैं और माहौल कैसा है, लॉ एंड ऑर्डर कैसा है, कैसा स्थिति में जा रही है। क्योंकि ये प्रवास अब पूरे देश से होने लगा, पहले punjab से होता था। जो लास्ट फ्लाइट है उसमें आप देखिए कि गुजरात के भी बहुत बच्चे थे, हरियाणा के बहुत बच्चे थे, यूपी के बहुत बच्चे हैं। क्योंकि जब यूक्रेन वार में मैं बच्चों को लेके आया था तो वहाँ यूपी के बहुत इलीगल बच्चे यूरोप में गए हुए हैं। आप यूएसए को मत मानिए कि यूएसए ही है, क्योंकि यूएसए थोड़ा महंगा आ जाता है, तो इसलिए इकोनॉमिकली punjab की स्थिति थोड़ी बेहतर होने की वजह से तो लोग यहाँ से यूएसए के पैसे भर देते हैं। लेकिन प्रवास यूरोप में भी बहुत बड़ा हुआ है, यूएई में भी बहुत बड़ा हुआ है, बहुत लोग जा रहे हैं। आप इससे क्या चिंता करते हैं? आप डेली फ्लाइट यूएई की जितनी भी फ्लाइट दक्षिणी भारत से जा रही है, उत्तरी भारत से जा रही है, साउथ से जा रही है, ईस्ट से जा रही है, आप चेक कर लो, मतलब लोग वहाँ लेबर करने के लिए जा रहे हैं। तो ये दर्शाता है स्थिति अपने देश की। तो चिंता इस बात की दोनों को करनी चाहिए, bjp गवर्नमेंट को और aamadmiparty government को, कि हम इससे कैसे निजात पा सकते हैं कि हमारे बच्चे, हमारे जो लोग हैं वो यहाँ काम करें। आपको पता होगा rahulgandhi जी ने बड़ा अच्छा बताया था कि ये कंट्री है, ये तब हमें मानेंगे जब हमारा रोजगार बढ़ेगा, हमारी इंडस्ट्री बढ़ेगी, हमारी जॉब बढ़ेगी, हमारे आर्टिफिशियल इंटेलिजेंस के तो हम अच्छे तरीके से यूज़ करेंगे। और ये तरक्की तब हो सकती जब अच्छी पॉलिसी हो, देश का जो शासक है, प्रदेश का जो शासक है, उसके हृदय में दर्द हो। ये नहीं है कि news बनानी है, आज कोई news किसी को बुरा कह दो, कल किसी को बुरा कह दो, वो कहना बहुत आसान है। वो देश का ध्यान लाना था। हमने पार्लियामेंट में सबसे पहले, मैंने आपको पता है कि हथकड़ी डाल के सबको अवगत किया था। हमारी लीडरशिप श्री rahulgandhi जी ने इस बात को उठाया था कि आपको इसके ऊपर, क्योंकि पहले अमृतसर उतरने की वजह से मैंने पीसी की थी, फिर उन्होंने बोला था कि इसको आप पूरे देश को जानकारी होनी चाहिए कि हमारा देश कहाँ खड़ा है।
तो ये बातें को हमें ज़्यादा चिंता करनी चाहिए।
ਸੋ ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਲਗਾਤਾਰ ਬਿਆਨਬਾਜ਼ੀ ਇਸ ਮੁੱਦੇ ਦੇ ਉੱਪਰ ਹੋ ਰਹੀ ਹੈ, ਪਰ ਇਸ ਵਾਰ ਮੁੱਖ ਮੰਤਰੀ ਭਗਵੰਤ ਮਾਨ ਇਹਨਾਂ ਡਿਪੋਰਟਰਸ ਨੂੰ ਲੈਣ ਦੇ ਲਈ ਖੁਦ ਅੰਮ੍ਰਿਤਸਰ ਏਅਰਪੋਰਟ ਪਹੁੰਚਣਗੇ। ਅੱਜ ਦੇਰ ਰਾਤ 10 ਵਜੇ ਦੇ ਤਕਰੀਬਨ ਇਹ ਜਹਾਜ਼ ਹੈ ਜਿਹੜਾ ਉਤਾਰਿਆ ਜਾਵੇਗਾ, ਜਿਸ ਨੂੰ ਰਾਤ ਨੂੰ ਉਤਾਰਨ ਦਾ ਵੱਡਾ ਕਾਰਨ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਪਿਛਲੀ ਵਾਰ ਜਿਸ ਤਰ੍ਹਾਂ ਦਾ ਵਿਵਹਾਰ ਮੀਡੀਆ ਦੇ ਵੱਲੋਂ ਕੀਤਾ ਗਿਆ ਇਹਨਾਂ ਪਰਿਵਾਰਾਂ ਦੇ ਨਾਲ, ਇਹਨਾਂ ਡਿਪੋਰਟਰਸ ਦੇ ਨਾਲ, ਉਸ ਤੋਂ ਕਿਤੇ ਨਾ ਕਿਤੇ ਬਚਣ ਦੇ ਲਈ ਇਸ ਨੂੰ ਰਾਤ ਨੂੰ ਉਤਾਰਿਆ ਜਾ ਰਿਹਾ। ਤਾਂ ਉੱਥੇ ਹੀ ਮੁੱਖ ਮੰਤਰੀ ਭਗਵੰਤ ਮਾਨ ਉਚੇਚੇ ਤੌਰ ਤੇ ਇੱਥੇ ਪਹੁੰਚੇ ਹੋਏ ਨੇ ਤੇ ਅੱਜ ਰਾਤ ਉਹ ਅੰਮ੍ਰਿਤਸਰ ਏਅਰਪੋਰਟ ਦੇ ਉੱਪਰ ਰਿਸੀਵ ਕਰਨਗੇ। ਤੇ ਨਾਲ ਨਾਲ ਮੁੱਖ ਮੰਤਰੀ ਇਹ ਵੀ ਕਹਿੰਦੇ ਨੇ ਕਿ ਜੋ ਹੋਣਾ ਸੀ ਹੋਇਆ, ਗੈਰ ਕਾਨੂੰਨੀ ਤਰੀਕੇ ਨਾਲ ਗਏ, ਵਾਪਸ ਸਾਡੇ ਦੇਸ਼ ਆਏ, ਪਰ ਸਾਨੂੰ ਉਹਨਾਂ ਨੂੰ ਇੱਜ਼ਤ ਹੈ ਜਿਹੜੀ ਉਹ ਦੇਣੀ ਚਾਹੀਦੀ ਹੈ। ਸੋ ਮਾਮਲਾ ਤੂਲ ਫੜਦਾ ਜਾ ਰਿਹਾ, ਅੱਗੇ ਦੇਖਣਾ ਹੋਵੇਗਾ ਕਿ ਇਸ ਮਾਮਲੇ 'ਚ ਹੋਰ ਕੀ ਕੁਝ ਹੁੰਦਾ ਹੈ।
ਹੁਣ ਤੁਸੀਂ ਦੇਖ ਸਕਦੇ ਹੋ Global Punjab TV ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire TV ਤੇ ਜਾਂ Apple TV ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ।